ਅੱਜ ਦੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ। ਮੈਂ ਤੁਹਾਨੂੰ review ਦੇਣਾ ਏ Awkira ਦਵਾਈ ਦਾ। ਪਹਿਲਾਂ ਆਪਣੀ ਕਣਕ ਦੇਖ ਲਓ, 187 ਹੈ ਇਹ, ਕੱਲੀ ਸਿੰਗਲ 187 ਹੈ, ਕੋਈ ਮਿਕਸ ਨਹੀਂ ਹੈਗੀ, 187, ਠੀਕ ਹੈ ਜੀ। ਤੇ ਇਹ ਬਿਜਾਈ ਹੋਈ ਤੀ ਆਪਣੀ 15 ਨਵੰਬਰ ਦੀ। ਗੁੱਲੀ ਡੰਡੇ ਦੀ ਗੱਲ ਕਰਾਂ, ਬਹੁਤ ਜ਼ਿਆਦਾ ਹੁੰਦਾ ਤਾ ਖੇਤਾਂ 'ਚ ਪਿਛਲੇ ਸਾਲ ਤਾਂ ਇੰਨਾ ਹੋਇਆ ਤਾਂ ਝਾੜ ਪਰ ਵੀ ਫਰਕ ਪਿਆ ਤੇ ਊਂ ਵੀ ਖਰਚਾ ਜ਼ਿਆਦਾ ਆ ਗਿਆ, ਕਿਉਂਕਿ Herbicide ਆਪਾਂ ਨੂੰ ਬਹੁਤ ਕਰਾਉਣੀਆਂ ਪੈਂਦੀਆਂ, ਲੀਡਰ ਕਰ ਲਓ ਹੈ ਨਾ, ਐਕਸੀਅਲ ਕਰ ਲਓ, ਉਹਦੇ ਨਾਲ ਮੈਟਰੀ ਪਾ ਲਓ, ਬਹੁਤ ਜ਼ਿਆਦਾ ਖੱਜਲ ਖੁਆਰੀ ਹੁੰਦੀ ਹੈ ਦਿਮਾਗੀ ਤੌਰ 'ਤੇ ਵੀ, ਪੈਸੇ ਤੌਰ 'ਤੇ ਵੀ। ਹੁਣ ਤੁਹਾਨੂੰ ਦੱਸਦਾ ਵੀ ਗੁੱਲੀ ਡੰਡਾ ਰਿਐਲਿਟੀ ਕਿੰਨੀ ਕੁ ਆ, ਹੈ ਨਾ। ਵੀਡੀਓ ਪਹਿਲਾਂ ਤਾਂ ਬਥੇਰੀ ਪਾਉਂਦੇ ਆ ਲੋਕ ਕਿ ਹਾਂ ਵੀ ਗੁੱਲੀ ਡੰਡਾ ਬਹੁਤ ਕੰਟਰੋਲ ਕਰਦੀ ਆ, ਬਹੁਤ ਜ਼ਿਆਦਾ ਵਧੀਆ ਏ, ਪਰ ਅਸਲੀ review ਦੇਣ ਲੱਗੇ ਪਤਾ ਨਹੀਂ ਕਾਹਤੇ ਹੋ ਜਾਂਦਾ, ਕਿਆ ਕੰਮ ਹੋ ਜਾਂਦਾ। ਇਹਦੇ ਵਿੱਚ ਆਪਾਂ ਨੇ Awkira ਦੇ ਨਾਲ ਪੈਂਡਾਮੈਥਲੀਨ, ਬੰਕਰ ਕਹਿੰਦੇ ਆ ਜਿਹਨੂੰ, 2 ਲੀਟਰ, ਤਕਰੀਬਨ 10-11 ਕਿੱਲਿਆਂ ਦੇ ਵਿੱਚੋਂ 10% ਕੁ ਗੁੱਲੀ ਡੰਡਾ ਹੈਗਾ ਏ। ਜਿੱਥੇ ਪਹਿਲਾਂ ਹੁੰਦਾ ਤਾਂ 80 ਤੋਂ ਲੈ ਕੇ 90% ਗੁੱਲੀ ਡੰਡਾ ਤਾ ਪਿਛਲੇ ਸਾਲ, ਇੰਨਾ ਜ਼ਿਆਦਾ ਗੁੱਲੀ ਡੰਡਾ ਤਾ, ਤੇ ਹੁਣ ਗੁੱਲੀ ਡੰਡਾ ਨਾ ਮਾਤਰ ਆ। ਇਹ ਝਾੜ ਪਰ ਫਰਕ ਨਹੀਂ ਪਾਉਂਦਾ ਗੁੱਲੀ ਡੰਡਾ। ਤੁਸੀਂ ਕਦੇ ਵੀ ਦੇਖਿਆ ਹੋਊਗਾ, ਮੈਂ ਦੇਖਿਓ ਹੁਣ ਤੁਹਾਨੂੰ ਵੈਰਾਈਟੀ 187 ਦੀ ਬੱਲ ਦੇਖੋ ਕਿੱਡੀ ਬੜੀ ਹੈ, ਹਨਾ, ਚੱਕੋ, ਠੀਕ ਆ ਜੀ। ਤੇ ਹੁਣ ਤੁਹਾਨੂੰ ਗੁੱਲੀ ਡੰਡੇ ਵਾਲੀ ਧਲੀ ਦਿਖਾਉਂਦੇ ਆ। ਪਤਾ ਨਹੀਂ ਇਹ ਲੇਬਰ ਤੇ ਰਹਿ ਗਿਆ, ਫੁਆਰਾ ਨਹੀਂ ਵੱਜਿਆ, ਹਨਾ। ਆਹ ਦੇਖੋ ਉਰੇ, ਇਹ ਕਰਾਂਗੇ ਆਪਾਂ ਰਾਉਂਡ ਅਪ ਮਾਰੂੰਗੇ ਖਾਲ ਪਰ, ਤੁਹਾਨੂੰ ਦਿਖਾਉਣਾ। ਉੱਥੇ ਬੱਲ ਛੋਟੀ ਕਰ ਲੈਂਦੀ ਹੈ ਇਹ, ਜਿੱਥੇ ਗੁੱਲੀ ਡੰਡਾ ਆ ਗਿਆ ਨਾ ਉੱਥੇ, ਤਾਂ ਕਰਕੇ ਝਾੜ 'ਤੇ ਫਰਕ ਪੈਂਦਾ। Review ਵਧੀਆ ਯਾਰ। ਇਹ ਥੋੜ੍ਹਾ ਜਿਹਾ 10% ਨਾ ਗੁੱਲੀ ਡੰਡਾ ਕਿਉਂ ਰਿਹਾ? ਜਦੋਂ ਆਪਾਂ ਨੇ ਪਾਣੀ ਲਾਇਆ ਪਹਿਲਾਂ, ਜਦੋਂ ਬੱਤਰ ਆਉਣ ਲੱਗੀ, ਜਦੇ ਫੇਰ ਮੀਂਹ ਪੈ ਗਿਆ, ਉਹਦੇ ਨਾਲ ਧਰਤੀ ਗਿੱਲੀ ਰਹੀ, ਦਵਾਈ ਦਾ ਕੰਮ ਇੰਨਾ ਜ਼ਿਆਦਾ ਹੋਇਆ ਨਹੀਂ ਹੈਗਾ। ਪਰ ਜਿਹੜਾ ਵੀ ਹੁਣ ਗੁੱਲੀ ਡੰਡਾ ਉਹਨੇ ਬੂਝਾ ਨਹੀਂ ਮਾਰਿਆ ਵਾ, ਸਿੰਗਲ ਸਿੰਗਲ ਡੱਕਾ ਖੜ੍ਹਾ, ਇੰਨਾ ਜ਼ਿਆਦਾ ਫਰਕ ਹੈਗਾ ਦਵਾਈ ਦਾ। ਵਧੀਆ ਬ੍ਰਾਂਡਡ ਬਾਏ ਨੇਮ ਕਰੋ, ਠੀਕ ਆ ਨਾ। ਤੇ ਉਸ ਤੋਂ ਬਾਅਦ ਜਦੋਂ ਉਹ ਬੱਤਰ ਸੁੱਕਣ ਲੱਗਿਆ, ਦੁਬਾਰੇ ਫੇਰ ਮੀਂਹ ਪੈ ਗਿਆ। ਇਸ ਕਰਕੇ ਗੁੱਲੀ ਡੰਡੇ ਦੀ ਥੋੜ੍ਹੀ ਬਹੁਤੀ ਪ੍ਰੋਬਲਮ ਹੈਗੀ ਆ, ਪਰ ਇੰਨੀ ਵੀ ਨਹੀਂ ਹੈਗੀ, ਧਲੀਆਂ 'ਚ ਆ। ਮੈਂ ਦਵਾਈ ਦਾ ਕਸੂਰ ਨਹੀਂ ਕੱਢਦਾ, ਜਾਂ ਤਾਂ ਇਹ ਸਿੱਲ ਰਹੀ ਆ ਐਂਡ ਤੱਕਰ ਉਹਦਾ ਏ, ਜਾਂ ਇਹ ਲੇਬਰ 'ਤੇ ਥੋੜ੍ਹੀ ਬਹੁਤਾ ਰਹਿ ਗਿਆ, ਕਿਉਂਕਿ ਕਿਤੇ ਘੱਟ ਫੁਆਰਾ ਵੱਜ ਜਾਂਦਾ, ਕਿਤੇ ਵੱਧ ਵੱਜ ਜਾਂਦਾ। ਪਰ ਪਿਛਲੇ ਸਾਲਾਂ ਨਾਲੋਂ ਜ਼ਿਆਦਾ ਬੈਸਟ ਰਿਜ਼ਲਟ ਆ। ਹੋਰ ਦਵਾਈਆਂ ਜਿਵੇਂ ਐਕਸੀਅਲ ਕਰਦੇ ਹਾਂ ਆਪਾਂ, ਹੈ ਨਾ, ਲੀਡਰ ਕਰਦੇ ਹਾਂ, ਟੋਪਿਕ ਕਰਦੇ ਹਾਂ, ਮੈਟਰੀ ਕਰਦੇ ਹਾਂ, ਉਹਨਾਂ ਨਾਲੋਂ ਬਹੁਤ ਜ਼ਿਆਦਾ ਚੰਗੇ ਰਿਜ਼ਲਟ ਆ, 90% ਜ਼ਿਆਦਾ ਰਿਜ਼ਲਟ ਆ। ਬਾਕੀ ਮੈਂ ਹੋਰ ਬੰਦੇ ਜਿਹੜੇ ਮੇਰੇ ਵੀਰ ਵੀਡੀਓ ਬਣਾਉਂਦੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਵੀ ਪਹਿਲਾਂ ਤਾਰੀਫ ਨਾ ਕਰੇ ਕਰੋ, ਕੰਮ ਹੋਏ ਤੇ ਬਾਅਦ ਜੇ ਚੰਗਾ ਲੱਗਦਾ ਤਾਰੀਫ ਕਰੋ, ਨਹੀਂ ਉਹਨੂੰ ਰਿਜੈਕਟ ਕਰ ਦਿਓ ਕਿ ਵੀ ਸਾਡੇ ਨਹੀਂ ਲੋਟ ਆਇਆ, ਤੁਹਾਡੇ ਆ ਸਕਦਾ ਤਾਂ ਵਧੀਆ ਗੱਲ ਆ। ਰਹੀ ਗੱਲ ਪਾਣੀ ਦੀ, ਪਾਣੀ ਬੂਰ ਪੈ ਰਿਹਾ ਤਕਰੀਬਨ ਤਕਰੀਬਨ, ਥੋੜ੍ਹਾ ਬਹੁਤਾ ਰੰਗ ਵਟਾ ਰਹੀ ਆ। ਪਾਣੀ ਜਿਹੜਾ ਇਹ ਪਿਛਲੇ ਸਾਲ ਜਿਨ੍ਹਾਂ ਨੂੰ ਪਾਣੀ ਲਾਇਆ ਤਾਂ ਆਹ ਅਵਸਥਾ ਦੇ ਵਿੱਚ ਕਣਕਾਂ ਨੂੰ, ਉਹ ਤਾਂ ਸਾਰੀਆਂ ਝਾੜ ਘਟਾ ਗਈਆਂ, ਜਿਨ੍ਹਾਂ ਨੂੰ ਪਾਣੀ ਨਹੀਂ ਲਾਇਆ ਤਾਂ ਉਹ ਝਾੜ ਵਧਾ ਗਈਆਂ। ਕਿਉਂ? ਕਿਉਂਕਿ ਹਵਾ ਚੱਲਦੀ ਰਹਿੰਦੀ ਹੈ ਮੌਸਮ ਦੇ ਵਿੱਚ। ਮਾਰਚ 'ਚ ਮੌਸਮ ਇੱਦਾਂ ਦਾ ਕਿ ਜੜ੍ਹਾਂ ਹਿੱਲ ਜਾਂਦੀਆਂ ਆਪਣੀ ਕਣਕ ਦੀਆਂ, ਉਹ ਦਾਣਾ ਜਿਹੜਾ ਕਮਜ਼ੋਰ ਹੋ ਜਾਂਦਾ, ਝਾੜ ਕੁਦਰਤੀ ਤੌਰ 'ਤੇ ਘੱਟ ਜਾਂਦਾ। ਆਪਾਂ ਨੇ ਕਿਸੇ ਵੀ ਖੇਤ ਨੂੰ ਪਾਣੀ ਨਹੀਂ ਲਾਉਣਾ ਐਤਕੀਂ, ਐਕਸਪੈਰੀਮੈਂਟ ਕਰਨਾ। ਤੁਸੀਂ ਮੇਰੇ ਪਰ ਨਾ ਜਾਇਓ, ਉਹ ਅਗਲੇ ਸਾਲ ਦੱਸਾਂਗਾ ਕਿ ਹਾਂ ਕਿਵੇਂ ਆ, ਕਿਉਂਕਿ ਬਿਨਾਂ ਐਕਸਪੈਰੀਮੈਂਟ ਕਰੇ ਤੇ ਵੀਡੀਓ ਬਣਾਉਣੀ ਜਾਂ ਕਿਸੇ ਨੂੰ ਬੇਵਕੂਫ ਬਣਾਉਣਾ, ਠੀਕ ਹੈ ਨਾ, ਉਹ ਚੰਗਾ ਗੱਲ ਨਹੀਂ ਹੈਗੀ ਮੇਰੇ ਲਈ ਵੀ, ਠੀਕ ਹੈ ਨਾ। ਮੈਂ ਹੁਣ ਤੁਹਾਨੂੰ ਦੱਸਤਾ ਵੀ Awkira ਬੈਸਟ ਆ, ਐਨ ਹਿੱਕ ਠੋਕ ਕੇ ਕਿਹਾ, ਠੀਕ ਹੈ ਨਾ। ਮੈਂ ਪਹਿਲਾਂ ਨੇ ਕਹਿ ਦਿੱਤਾ ਕਿ Awkira ਬੈਸਟ ਆ ਜਾਂ ਉਹ। ਮੇਰਾ ਘੱਟ ਵੀਡੀਓ ਪਾਉਣ ਦਾ ਇਹੀ ਕਾਰਨ ਆ ਕਿ ਜਿਹੜੀ ਜਾਣਕਾਰੀ ਦੇਣੀ ਹੈ ਬੰਦਿਆਂ ਨੂੰ, ਆਪਣਿਆਂ ਨੂੰ ਵਧੀਆ ਦੇਣੀ ਹੈ। ਮੈਂ ਸ਼ੌਂਕੀਆ ਤੌਰ 'ਤੇ ਕੰਮ ਕਰਦਾ, ਨਾ ਕਿ ਪੈਸੇ ਤੌਰ 'ਤੇ। ਪੈਸੇ ਤੌਰ 'ਤੇ ਕਰਦਾ ਹੁੰਦਾ, ਹੁਣ ਨੂੰ ਮੇਰੇ 1 ਲੱਖ ਸਬਸਕ੍ਰਾਈਬਰ ਹੁੰਦੇ। ਮੈਂ ਸਾਲ 'ਚ ਨੂੰ ਵੀਡੀਓ ਇੱਕ ਅੱਧੀ ਪਾਉਂਦਾ ਹੁੰਦਾ। ਹੁਣ ਦੇਖਦਾ ਬਾਕੀ ਕਿਆ ਬਣਦਾ।